ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਚੰਡੀਗੜ੍ਹ ਮੋਹਾਲੀ ਏਅਰਪੋਰਟ ਤੇ ਕੰਗਨਾ ਰਣੌਤ ਦੇ ਨਾਲ ਜਿਹੜਾ ਥੱਪੜ ਵਾਲਾ ਮਾਮਲਾ ਪੇਸ਼ ਆਇਆ, ਉਹਦੀ ਮੁਕੰਮਲ ਸੱਚਾਈ ਦੇ ਬਾਰੇ ਅਸੀਂ ਜਾਣਾਂਗੇ। ਕਿਸ ਵਜ੍ਹਾ ਤੋਂ C I S F the constable ਨੇ ਕੰਗਨਾ ਰਣੌਤ ਦੇ ਮੂੰਹ ਦੇ ਉੱਤੇ ਥੱਪੜ ਮਾਰਿਆ ਤੇ ਨਾਲ ਹੀ ਨਾਲ ਕਿਸਾਨ ਜਥੇਬੰਦੀਆਂ ਨੇ ਕੁਲਵਿੰਦਰ ਕੌਰ ਨੂੰ ਲੈ ਕੇ ਕੀ ਵੱਡੇ ਐਲਾਨਾਤ ਕੀਤੇ ਨੇ, ਮਾਰਚ ਦੀ ਕਿਹੜੀ ਡੇਟ ਦੱਸੀ ਹੈ ਤੇ ਉਸ ਦੇ ਨਾਲ ਅੱਸੀ ਸਾਲਾ ਬੀਬੀ ਮਹਿੰਦਰ ਕੌਰ, ਜਿਹਦੇ ਉੱਤੇ ਦੋ ਹਜ਼ਾਰ ਵੀਹ ਦੇ ਵਿੱਚ ਕੰਗਨਾ ਰਣੌਤ ਨੇ ਟਿੱਪਣੀ ਕੀਤੀ ਸੀਗੀ, ਉਹ ਵੀ ਮੈਦਾਨ ਵਿੱਚ ਆ ਗਏ ਨੇ। ਉਹ ਕੀ ਮੁਤਾਲਬਾ ਕਰਨ ਡਏ ਨੇ, ਇਹਨਾਂ ਸਾਰੀਆਂ ਖਬਰਾਂ ਦੇ ਮੁਤਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਕੰਗਨਾ ਰਣੌਤ ਤੇ ਕੁਲਵਿੰਦਰ ਕੌਰ ਦੇ ਮਾਮਲੇ ਦੇ ਵਿੱਚ ਕੀ ਕੁਝ ਹੋਇਆ, ਸਾਰਾ ਇਸ ਖਾਸ ਜਾਣਕਾਰੀ 'ਚ ਦੱਸਦੇ ਹਾਂ। ਪਹਿਲੀ ਵਾਰੀ ਕੈਮਰੇ ਸਾਹਮਣੇ ਆਈ C I S F constable Kulwinder Kaur ਦੀ ਮਾਂ ਨੇ ਕਿਹਾ ਕਿ ਮੇਰੀ ਧੀ ਅਜਿਹਾ ਕਰ ਨਹੀਂ ਸਕਦੀ। ਕੰਗਨਾ ਨੇ ਗਲਤ ਭਾਸ਼ਾ ਦਾ ਇਸਤੇਮਾਲ ਕਰਕੇ ਉਸ ਨੂੰ ਉਕਸਾਇਆ ਹੋਵੇਗਾ ਜਾਂ ਮਜਬੂਰ ਕੀਤਾ ਹੋਵੇਗਾ, ਫੇਰ ਹੀ ਉਸਨੇ ਇਹ ਕਦਮ ਚੱਕਿਆ, ਅਦਰਵਾਈਜ਼ ਉਹ ਨਹੀਂ ਕਰ ਸਕਦੀ।
ਕਰਨ ਨੂੰ ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ।
ਸੰਯੁਕਤ ਕਿਸਾਨ ਮੋਰਚਾ, ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਮੇਤ ਹੋਰ ਕਿਸਾਨ ਜਥੇਬੰਦੀਆਂ ਨੇ ਸ਼ੁੱਕਰਵਾਰ ਨੂੰ ਚੰਡੀਗੜ੍ਹ ਹਵਾਈ ਅੱਡੇ ਤੇ ਮੰਡੀ ਤੋਂ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਨੂੰ ਕਥਿਤ ਤੌਰ ਤੇ ਥੱਪੜ ਮਾਰਨ ਵਾਲੀ C I S F constable Kulwinder Kaur ਨਾਲ ਖੜਨ ਦਾ ਫੈਸਲਾ ਲਿਆ, ਐਲਾਨ ਕੀਤਾ। ਕਿਸਾਨ ਲੀਡਰਾਂ ਨੇ ਦੋਸ਼ ਲਾਇਆ ਕਿ ਬਾਲੀਵੁੱਡ ਅਦਾਕਾਰਾ ਰਣੌਤ ਨੇ ਕੁਲਵਿੰਦਰ ਕੌਰ ਨੂੰ ਖਾਲਿਸਤਾਨ ਕੌਰ ਕਿਹਾ ਸੀ। ਕੁਲਵਿੰਦਰ ਕੌਰ ਨੇ ਦਾਅਵਾ ਕੀਤਾ ਸੀ ਕਿ ਉਸ ਦੀ ਮਾਂ ਵੀ ਉਦੋਂ ਦੋ ਹਜ਼ਾਰ ਵੀਹ ਦੇ ਕਿਸਾਨਾਂ ਦੇ ਸੰਘਰਸ਼ ਦਾ ਹਿੱਸਾ ਸੀ, ਜਦੋਂ ਕੰਗਣਾ ਨੇ ਇਹ ਟਿੱਪਣੀ ਕੀਤੀ ਸੀ ਕਿ ਇਹਨਾਂ ਮਹਿਲਾ ਪ੍ਰਦਰਸ਼ਨਕਾਰੀਆਂ ਨੂੰ ਤਾਂ ਸੌ ਸੌ ਰੁਪਏ 'ਚ ਕਿਰਾਏ ਤੇ ਲਿਆਂਦਾ ਜਾ ਸਕਦਾ ਹੈ। ਹੁਣ ਕਿਸਾਨ ਲੀਡਰਾਂ ਨੇ ਕਿਹਾ ਕਿ ਇਸ ਮਾਮਲੇ ਦੀ ਢੁਕਵੀਂ ਜਾਂਚ ਦੀ ਮੰਗ ਲਈ ਉਹ ਪੰਜਾਬ ਦੇ ਡੀਜੀਪੀ ਨੂੰ ਵੀ ਮਿਲੇ ਹਨ। ਉਹਨਾਂ ਦੱਸਿਆ ਕਿ ਕੁਲਵਿੰਦਰ ਕੌਰ ਨੂੰ ਇਨਸਾਫ ਦਿਵਾਉਣ ਦੇ ਲਈ ਨੌਂ ਜੂਨ ਨੂੰ ਮੁਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਐਸਐਸਪੀ ਮੁਹਾਲੀ ਦਫ਼ਤਰ ਤੱਕ ਇਨਸਾਫ ਮਾਰਚ ਕੱਢਿਆ ਜਾਵੇਗਾ। ਦਸ ਗਿਆਰਾਂ ਵਜੇ ਕਿਸਾਨ ਇੱਥੇ ਇਕੱਠੇ ਹੋਣਗੇ। ਇਹਨਾਂ ਲੀਡਰਾਂ ਨੇ ਚੰਡੀਗੜ੍ਹ ਹਵਾਈ ਅੱਡੇ ਦੀ ਘਟਨਾ ਤੋਂ ਬਾਅਦ ਕੰਗਨਾ ਰਣੌਤ ਵੱਲੋਂ ਵਰਤੇ ਗਏ ਸ਼ਬਦਾਂ ਤੇ ਵੀ ਇਤਰਾਜ਼ ਜਤਾਇਆ। ਪੰਜਾਬ ਦੇ ਲੋਕਾਂ ਨੂੰ ਵੱਖਵਾਦੀ ਕਹਿਣ ਤੇ ਉਹਨਾਂ ਨੇ ਅਭਿਨੇਤਰੀ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ। ਕਿਹਾ ਕਿ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਆਪੇ ਨੋਟਿਸ ਲੈਣਾ ਚਾਹੀਦਾ ਹੈ।
ਨਾਮ ਕਰਨ ਦਾ ਹੈ ਤਰੀਕਾ। ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਇਹ ਤੋਂ ਬਾਅਦ ਡੇਢ ਕੁ ਵਜੇ ਡੀਜੀਪੀ ਸਾਹਿਬ ਨੂੰ ਵੀ ਮਿਲਿਆ ਜਾਊਗਾ ਤੇ ਨੌ ਨੂੰ ਅੰਬ ਸਾਹਿਬ ਵੱਡਾ ਇਕੱਠ ਕਰਕੇ ਅਸੀਂ ਐਸਐਸਪੀ ਵੱਲ ਨੂੰ ਮਾਰਚ ਕਰਾਂਗੇ। ਇਨਸਾਫ ਮਾਰਚ ਹੋਊਗਾ ਸਾਡਾ ਵੀ ਕੋਈ ਵੀ ਅਜਿਹੀ ਘਟਨਾ ਹੁੰਦੀ ਆ ਤੇ ਉਹਨਾਂ ਨਾਲ ਜ਼ਬਰ ਨਹੀਂ ਹੋਣਾ ਚਾਹੀਦਾ, ਨਾ ਇਹਨੂੰ ਕਿਸੇ ਸਾਜ਼ਿਸ਼ ਦੀ ਘਟਨਾ ਵਜੋਂ ਵੇਖਿਆ ਜਾਣਾ ਚਾਹੀਦਾ। ਇੱਕ ਮਹਿਜ ਭਾਵਨਾਵਾਂ ਦੇ ਵਹਾਅ ਦੇ ਵਿੱਚ ਹੋਈ ਹੋਈ ਗੱਲ ਹੈਗੀ ਆ ਔਰ ਇਹ ਵੀ ਚੈੱਕ ਸਿਕਿਉਰਿਟੀ ਨਾਲ ਜੁੜੀ ਹੋਈ ਗੱਲ ਆ। ਤੁਸੀਂ ਸਾਰੇ ਏਅਰਪੋਰਟ ਗਏ ਹੋਗੇ ਤਾਂ ਤੁਹਾਨੂੰ ਮੋਬਾਈਲ ਤੇ ਆਪਦੇ ਉੱਪਰ ਸਾਰੀਆਂ ਚੀਜ਼ਾਂ, ਇੱਥੋਂ ਤੱਕ ਬੈਲਟ ਵੀ ਉਤਾਰ ਦਿੰਦੇ ਆ ਤੇ ਉਹ ਚੈਕਿੰਗ ਟਰੈਕ ਥਾਣੀ ਨਿਕਲ ਕੇ ਜਾਣੀਆਂ ਹੁੰਦੀਆਂ। ਤਾਂ ਫਿਰ ਬਈ ਜਿਹੜੀ ਮੌਜੂਦਾ ਐਮਪੀ ਆ, ਜਿਹਦਾ ਪਹਿਲਾ ਬੈਕਟਰੋਕ ਵੀ ਇਹੋ ਜਿਹਾ, ਕੁਛ ਨਾ ਕੁਝ ਇਹੋ ਜਿਹੀ ਕਹਾ ਸੁਣੀ ਹੋਈ ਆ, ਬਦਤਮੀਜ਼ੀ ਹੋਈ ਆ, ਜਿਹਦੇ ਚੋਂ ਇਹ ਘਟਨਾ ਸਾਡੇ ਸਾਹਮਣੇ ਆਈ ਲੱਗਦੀ ਹੈਗੀ।
उस देश के अंदर ये जहर उगलने का जो काम किया, मैं ये चाहूँगा कि उनके खिलाफ इस तरीके की का बोल बोली बोलने की वजह में वजह के कारण मुकदमा दर्ज करना चाहिए। हमारी हमारी हाई कोर्ट को, हमारी सुप्रीम कोर्ट को तुरंत संज्ञान लेना चाहिए कि ऐसी को जब कोई एमपी बन जाता है, देखिए एक कलाकार है, कलाकार भी एक रोल मॉडल होता है, उस उससे भी लोग बहुत कुछ सीखते हैं। कलाकार की जुबान में भी ऐसा नफरती बयान नहीं होना चाहिए। और उससे आगे बढ़कर जब वो एक मेंबर पार्लियामेंट बन जाए, देश की एकता रखने के लिए उसके कंधों के ऊपर वजन आ जाए, उसकी जिम्मेदारी बन जाए, तब तो उसको इस इस तरह का कोई बयान नहीं कर देना चाहिए।
ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵਾਲੇ ਸਵਾਲ ਤੇ ਕੰਗਨਾ ਦਿੱਲੀ ਦੇ ਵਿੱਚ ਮੀਡੀਆ ਤੇ ਭੜਕਦੀ ਦਿਖਾਈ ਦਿੱਤੀ। ਇਹ ਸਭ ਵੇਖ ਕੇ ਕੰਗਨਾ ਦੀ ਸੁਰੱਖਿਆ ਟੀਮ ਉਹਨਾਂ ਨੂੰ ਕਾਰ ਦੇ ਵਿੱਚ ਬਿਠਾਉਂਦੀ ਦੇਖੀ ਗਈ। ਇਸ ਘਟਨਾ ਤੋਂ ਬਾਅਦ ਕੰਗਨਾ ਨੇ ਖੁਦ ਲਾਈਵ ਹੋ ਕੇ ਪੂਰੀ ਘਟਨਾ ਬਾਰੇ ਦੱਸਿਆ ਤੇ ਕਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ ਹੈ, ਇਸ ਨੂੰ ਕੰਟਰੋਲ ਕਰਨਾ ਕਿਵੇਂ ਹੈ, ਇਹ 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 ਸਵਾਲ ਚਿੰਤਾ ਵਾਲਾ ਹੈ। ਨਫ਼ਰਤ ਭਰੀ ਟਿੱਪਣੀ ਕੀਤੀ ਪੰਜਾਬ ਬਾਰੇ, ਪੰਜਾਬ ਦੇ ਲੋਕਾਂ ਬਾਰੇ। ਕੰਗਨਾ ਤੋਂ ਬਾਅਦ ਉਸ ਦੀ ਭੈਣ ਰੰਗੋਲੀ ਨੇ ਵੀ ਪੰਜਾਬ ਦੇ ਲੋਕਾਂ ਤੇ ਇਤਰਾਜ਼ਯੋਗ ਅਤੇ ਨਫ਼ਰਤ ਭਰੀ ਟਿੱਪਣੀ ਕੀਤੀ। ਇੰਸਟਾਗ੍ਰਾਮ ਤੇ ਦੋ ਉਸਨੇ ਸਟੋਰੀਆਂ ਪਾਈਆਂ ਤੇ ਕੁਲਵਿੰਦਰ ਕੌਰ ਨੂੰ ਖਾਲਿਸਤਾਨੀ ਦੱਸਿਆ ਤੇ ਇਹ ਵੀ ਕਿਹਾ ਕਿ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਬੜੀ ਮਜ਼ਬੂਤ ਹੈ, ਉਹ ਇਸ ਨੂੰ ਖੁਦ ਸੰਭਾਲ ਲਊਗੀ, ਪਰ ਪੰਜਾਬ ਤੇਰਾ ਕੀ ਹੋਊਗਾ। ਕਿਸਾਨੀ ਸੰਘਰਸ਼ ਨੂੰ ਉਸਨੇ ਫੇਰ ਖਾਲਿਸਤਾਨੀ ਅੱਡਾ ਦੱਸਿਆ। ਦੂਜੀ ਸਟੋਰੀ ਪੋਸਟ ਕਰਦੇ ਹੋਏ ਮੁੜ ਤੋਂ ਜ਼ਹਿਰ ਵਰਗੀ ਭਾਸ਼ਾ ਉਸਨੇ ਕੱਢੀ ਅਤੇ ਕੁਲਵਿੰਦਰ ਕੌਰ ਬਾਰੇ ਕਿਹਾ ਕਿ ਕੀ ਉਹ ਔਰਤ ਖਾਲਿਸਤਾਨੀ ਹੈ, ਉਸ ਨੂੰ ਸਸਪੈਂਡ ਕਰਨ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਖਾਲਿਸਤਾਨੀਆਂ ਤੋਂ ਬਹੁਤ ਵੱਡੀ ਰਕਮ ਉਸ ਨੂੰ ਆ ਜਾਵੇਗੀ, ਉਸ ਨੂੰ ਰਿਮਾਂਡ ਤੇ ਲੈਣਾ ਚਾਹੀਦਾ ਹੈ। ਇਸ ਦਰਮਿਆਨ ਇੱਕ ਹੋਰ ਵੀਡੀਓ ਵੀ ਵਾਇਰਲ ਹੋ ਰਹੀ ਹੈ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਏਅਰਪੋਰਟ ਦੀ ਇਹ ਵੀਡੀਓ ਹੈ, ਉਸ ਵਕਤ ਦੀ ਹੈ ਜਦੋਂ ਕੰਗਨਾ ਰਣੌਤ ਉੱਥੇ ਮੌਜੂਦ ਸੀ ਤੇ ਜਦੋਂ ਇਹ ਘਟਨਾ ਵਾਪਰ ਚੁੱਕੀ ਸੀ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੰਗਨਾ ਰਣੌਤ ਦੇ ਮੂਹਰੇ ਇੱਕ ਕਾਲੇ ਕੱਪੜਿਆਂ ਵਾਲੀ ਕੁੜੀ ਸੀ। ਉਸਨੇ ਕਾਲੇ ਕੱਪੜੇ, ਕਾਲੇ ਲਿਬਾਸ, ਕਾਲਾ ਲਿਬਾਸ ਪਹਿਨਿਆ ਹੋਇਆ ਸੀ ਤੇ ਕੰਗਨਾ ਰਣੌਤ ਦੇ ਸੁਰੱਖਿਆ ਕਰਮੀ ਨੇ ਉਸ ਦੇ ਜ਼ੋਰਦਾਰ ਥੱਪੜ ਜੜਿਆ ਸੀ। ਤੇ ਹੁਣ ਲੋਕ ਪੁੱਛ ਰਹੇ ਨੇ ਕਿ ਜੇ ਕੰਗਨਾ ਦੇ ਵੱਜੇ ਥੱਪੜ ਦੀ ਇਹ ਕੀਮਤ ਹੈ ਤਾਂ ਉਸ ਧੀ ਨੂੰ, ਉਹ ਵੀ ਕਿਸੇ ਦੀ ਕੁੜੀ ਹੈ, ਉਸ ਨੂੰ ਮਾਰੇ ਥੱਪੜ ਦੀ ਵੀ ਜਾਂਚ ਹੋਣੀ ਚਾਹੀਦੀ ਹੈ। C I S F Kulwinder Kaur ਦੇ ਭਰਾ ਸ਼ੇਰ ਸਿੰਘ ਨੇ ਕਿਹਾ ਕਿ ਉਸ ਦੀ ਭੈਣ ਦਾ ਕੋਈ ਕਸੂਰ ਨਹੀਂ ਹੈ। ਉਸਨੇ ਕੰਗਨਾ ਨੂੰ ਆਪਣਾ ਮੋਬਾਈਲ ਤੇ ਪਰਸ ਦਿਖਾਉਣ ਲਈ ਕਿਹਾ ਸੀ। ਨਿਯਮਾਂ ਦੇ ਮੁਤਾਬਿਕ ਕੰਗਨਾ ਵੱਲੋਂ ਇਨਕਾਰ ਕਰਨ ਤੋਂ ਬਾਅਦ ਹੀ ਬਹਿਸ ਸ਼ੁਰੂ ਹੋਈ। ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਤੇ ਪੂਰੀ ਘਟਨਾ ਤੋਂ ਬਾਅਦ ਕੰਗਨਾ ਨੇ ਜਿਹੜਾ ਬਿਆਨ ਦਿੱਤਾ ਉਹ ਕਹਿੰਦੇ ਭੜਕਾਊ ਹੈ। ਉਧਰ ਅੱਸੀ ਸਾਲ ਦੀ ਬੇਬੇ ਮਹਿੰਦਰ ਕੌਰ ਬਠਿੰਡੇ ਤੋਂ, ਉਹ ਵੀ ਕੁਲਵਿੰਦਰ ਕੌਰ ਦੇ ਹੱਕ ਵਿੱਚ ਖੜੀ ਹੋ ਗਈ ਹੈ। ਮਹਿੰਦਰ ਕੌਰ ਦੀ ਫੋਟੋ ਦੇਖ ਕੇ ਹੀ ਕੰਗਨਾ ਨੇ ਕਿਸਾਨੀ ਅੰਦੋਲਨ ਦੌਰਾਨ ਸੌ ਸੌ ਰੁਪਏ ਦੇ ਵਿੱਚ ਔਰਤਾਂ ਨੂੰ ਸੰਘਰਸ਼ 'ਚ ਬਿਠਾਉਣ ਦਾ ਬਿਆਨ ਦਿੱਤਾ ਸੀ। ਮਹਿੰਦਰ ਕੌਰ ਨੇ ਕੰਗਨਾ ਖਿਲਾਫ ਉਸ ਵਕਤ ਕੇਸ ਵੀ ਕੀਤਾ ਸੀ, ਜਿਸ ਦੀਆਂ ਹੁਣ ਤਰੀਕਾਂ ਪੈ ਰਹੀਆਂ ਨੇ। ਮਹਿੰਦਰ ਕੌਰ ਨੇ ਕਿਹਾ ਕਿ ਕੁਲਵਿੰਦਰ ਕੌਰ ਨੇ ਬੜੀ ਬਹਾਦਰੀ ਵਾਲਾ ਕੰਮ ਕੀਤਾ ਹੈ। ਕਹਿੰਦੇ ਕਿ ਮੈਨੂੰ ਪੁਲਿਸ ਲੈ ਜਾਵੇ, ਉਸ ਦੀ ਥਾਂ ਤੇ ਉਸ ਬੱਚੀ ਨੂੰ ਛੱਡ ਦੇਵੇ, ਉਸ ਦਾ ਪਰਿਵਾਰ ਹੈ, ਉਸ ਦੇ ਬੱਚੇ ਹਨ। ਕਹਿੰਦੇ ਉਹ ਕਦੇ ਕਿਸਾਨਾਂ ਨੂੰ ਦਹਿਸ਼ਤਗਰਦ ਕਹਿੰਦੀ ਹੈ, ਕਦੇ ਸਿੱਖਾਂ ਨੂੰ ਅੱਤਵਾਦੀ ਦੱਸ ਦਿੰਦੀ ਹੈ।
ਜਿਹੜੀ ਕੰਗਨਾ ਹੈਗੀ ਹੈ ਉਸ ਨੂੰ ਜ਼ੁਬਾਨ ਸੰਭਾਲ ਕੇ ਬੋਲਣਾ ਚਾਹੀਦਾ ਕਿਉਂਕਿ ਐਮਪੀ ਬਣ ਚੁੱਕੀ ਹੈ ਤੇ ਅਸੀਂ ਕੁਲਵਿੰਦਰ ਕੌਰ ਦੇ ਨਾਲ ਪੂਰੀ ਤਰ੍ਹਾਂ ਖੜੇ ਹਾਂ। ਮੋਹਾਲੀ ਏਅਰਪੋਰਟ ਤੇ ਥੱਪੜ ਮਾਰਨ ਦੀ ਘਟਨਾ ਤੋਂ ਬਾਅਦ ਕੰਗਨਾ ਰਣੌਤ ਨੂੰ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਵੀ ਕੀਤਾ ਜਾ ਰਿਹਾ ਹੈ। ਇਸ ਘਟਨਾ ਨੂੰ ਲੈ ਕੇ ਪੰਜਾਬ ਦੇ ਕਈ ਗਾਇਕਾਂ ਨੇ ਗੀਤ ਤਿਆਰ ਕੀਤੇ ਨੇ, ਕਈਆਂ ਨੇ ਰੈਪ ਵੀ ਬਣਾ ਲਏ ਨੇ। ਚੰਡੀਗੜ੍ਹ ਦੇ ਇੱਕ ਵਪਾਰੀ ਸ਼ਿਵਰਾਜ ਸਿੰਘ ਬੈਂਸ ਨੇ C I S F ਜਵਾਨ ਕੁਲਵਿੰਦਰ ਕੌਰ ਨੂੰ ਇੱਕ ਲੱਖ ਰੁਪਏ ਦੇਣ ਦੀ ਪੇਸ਼ਕਸ਼ ਵੀ ਕੀਤੀ ਹੈ। ਕੈਨੇਡਾ ਦੇ ਸਰੀ ਤੋਂ ਰਣਜੀਤ ਸਿੰਘ ਖਾਲਸਾ ਨੇ ਵੀ ਪੰਜ ਲੱਖ ਦੇਣ ਦਾ ਐਲਾਨ ਕੀਤਾ ਹੈ।
ਬੇਟਾ ਕੁਲਵਿੰਦਰ ਕੌਰ ਜੀ, ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ। ਪ੍ਰਾਊਡ ਆਫ you, ਤੂੰ ਉਹ ਕੰਮ ਕੀਤਾ, ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਲਈ ਜਿਸਮ ਫਰੋਸ਼ੀ ਕਰਨ ਵਾਲੀ ਹੈ। ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ, ਇਹ ਤੁਸੀਂ ਟਕੇ ਟਕੇ ਨੂੰ ਵਿਕਦੀਆਂ ਜੇ। ਇੱਕ ਤੂੰ ਚਪੇੜ ਨਹੀਂ ਮਾਰੀ, ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆਂ ਭੈਣਾਂ ਉੱਤੇ ਗਲਤ ਸਵਾਲ ਕਰਦੇ ਨੇ। ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ, ਤੈਨੂੰ ਸਲੂਟ ਆ। ਪਰ ਇੱਕ ਮੇਰੀ ਤੁੱਛ ਜਿਹੀ ਭੇਟਾ ਪੰਜ ਲੱਖ ਰੁਪਈਆ, ਇਹ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ, ਇੱਕ ਮੈਂ ਸ਼ਰਧਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ, ਇਹ ਜ਼ਰੂਰ ਪ੍ਰਵਾਨ ਕਰ ਲਈਂ।
ਕਿਸਾਨੀ ਪਰਿਵਾਰ 'ਚ ਪੈਦਾ ਹੋਏ ਸੁਪਰੀਮ ਕੋਰਟ ਦੇ ਸਾਬਕਾ ਸਹਾਇਕ ਅਟਾਰਨੀ ਜਨਰਲ ਦਵਿੰਦਰ ਪ੍ਰਤਾਪ ਸਿੰਘ ਨੇ ਕਿਹਾ ਕਿ ਮੈਨੂੰ ਮੀਡੀਆ ਰਾਹੀਂ ਚੰਡੀਗੜ੍ਹ ਵਾਲੀ ਘਟਨਾ ਦੀ ਜਾਣਕਾਰੀ ਮਿਲੀ ਹੈ, ਜਿਸ ਵਿੱਚ ਇੱਕ ਮਹਿਲਾ ਕੁਲਵਿੰਦਰ ਕੌਰ ਨੇ ਮੰਡੀ ਦੀ ਸਾਂਸਦ ਕੰਗਨਾ ਰਣੌਤ ਨੂੰ ਥੱਪੜ ਮਾਰ ਦਿੱਤਾ। ਇਹਨਾਂ ਹਾਲਾਤਾਂ ਵਿੱਚ ਕਹਿੰਦੇ ਮੈਂ ਕੁਲਵਿੰਦਰ ਕੌਰ ਨੂੰ ਆਪਣੀਆਂ ਸੇਵਾਵਾਂ ਦੇਣੀਆਂ ਚਾਹੁੰਦਾ ਚਾਹੁੰਦਾ ਹਾਂ। ਟਵਿੱਟਰ ਤੇ ਇਸ਼ੀ ਚੌਧਰੀ ਨਾਂ ਦੇ ਇੱਕ ਸ਼ਖਸ ਨੇ ਆਪਣੇ ਖਾਤੇ ਤੇ ਲਿਖਿਆ ਕਿ ਜੇ ਕੁਲਵਿੰਦਰ ਕੌਰ ਦੀ ਨੌਕਰੀ ਚਲੀ ਜਾਂਦੀ ਹੈ ਤਾਂ ਮੈਂ ਉਸ ਦੇ ਲਈ ਕਰਾਊਡ ਫੰਡਿੰਗ ਕਰਾਂਗਾ। ਮੈਨੂੰ ਵਿਸ਼ਵਾਸ ਹੈ ਦੇਸ਼ ਦੇ ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ, ਕੁਲਵਿੰਦਰ ਕੌਰ ਦੀ ਮਦਦ ਕਰਨਗੇ। ਭੁਲੱਥ ਤੋਂ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਹੈਰਾਨ ਹਨ ਕਿ ਕੋਈ ਐਮਪੀ ਕਿਉਂ ਨਹੀਂ ਬੋਲਿਆ, ਪੰਜਾਬ ਦਾ ਕੋਈ ਵੀ ਸਿਆਸਤਦਾਨ ਕਿਉਂ ਕੁਲਵਿੰਦਰ ਕੌਰ ਦੇ ਹੱਕ ਵਿੱਚ ਨਹੀਂ ਬੋਲਿਆ। ਕਹਿੰਦੇ ਸੁਖਬੀਰ ਸਿੰਘ ਬਾਦਲ ਜਿਹੜੇ ਕਿਸਾਨਾਂ ਦੇ ਹਮਾਇਤੀ ਹੋਣ ਦਾ ਦਾਅਵਾ ਕਰਦੇ ਨੇ, ਇੱਕ ਵੀ ਸ਼ਬਦ ਨਹੀਂ ਬੋਲਿਆ। ਬੀਜੇਪੀ ਦੀ ਐਮਪੀ ਕੰਗਨਾ ਨੂੰ ਕੁਲਵਿੰਦਰ ਕੌਰ ਨੇ ਇਸ ਲਈ ਥੱਪੜ ਮਾਰਿਆ ਕਿਉਂਕਿ ਉਸਨੇ ਕਿਸਾਨਾਂ ਖਿਲਾਫ ਇਤਰਾਜ਼ਯੋਗ ਭਾਸ਼ਾ ਵਰਤੀ ਸੀ ਕਿ ਸਾਰੇ ਲੀਡਰ ਬੀਜੇਪੀ ਤੋਂ ਡਰਦੇ ਨੇ। ਭਲਵਾਨ ਬਜਰੰਗ ਪੂਨੀਆ ਨੇ ਵੀ ਕੁਲਵਿੰਦਰ ਕੌਰ ਦੇ ਹੱਕ ਵਿੱਚ ਵੱਡਾ ਬਿਆਨ ਦਿੱਤਾ ਹੈ ਕਿ ਜਦੋਂ ਕਿਸਾਨ ਔਰਤਾਂ ਬਾਰੇ ਭੱਦੀ ਸ਼ਬਦਾਵਲੀ ਬੋਲ ਰਹੇ ਸੀ ਤਾਂ ਨੈਤਿਕਤਾ ਦਾ ਪਾਠ ਪੜ੍ਹਾਉਣ ਵਾਲੇ ਕਿੱਥੇ ਸਨ? ਹੁਣ ਜਦੋਂ ਉਸ ਕਿਸਾਨ ਮਾਂ ਦੀ ਧੀ ਨੇ ਚਪੇੜ ਮਾਰ ਕੇ ਮੂੰਹ ਲਾਲ ਕਰ ਦਿੱਤਾ ਤਾਂ ਉਹ ਸ਼ਾਂਤੀ ਦਾ ਪਾਠ ਪੜ੍ਹਾਉਣ ਲਈ ਆ ਗਏ। ਮਸ਼ਹੂਰ ਸੰਗੀਤਕਾਰ ਅਤੇ ਗਾਇਕ ਵਿਸ਼ਾਲ ਡਡਲਾਨੀ ਨੇ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਘਟਨਾ ਤੇ ਕਿਹਾ ਹੈ ਕਿ ਮੈਂ ਕਦੇ ਵੀ ਹਿੰਸਾ ਦਾ ਸਮਰਥਨ ਤਾਂ ਨਹੀਂ ਕਰਦਾ, ਪਰ ਮੈਂ ਇਸ C I S F ਜਵਾਨ ਦੇ ਗੁੱਸੇ ਨੂੰ ਸਮਝਦਾ ਹਾਂ। ਜੇ C I S F ਨੇ ਥੱਪੜ ਮਾਰਨ ਵਾਲੇ ਜਵਾਨ ਵਿਰੁੱਧ ਕੋਈ ਕਾਰਵਾਈ ਕੀਤੀ ਤਾਂ ਮੈਂ ਯਕੀਨੀ ਬਣਾਵਾਂਗਾ ਕਿ ਉਸ ਨੂੰ ਕਿਤੇ ਕੋਈ ਹੋਰ ਨੌਕਰੀ ਮਿਲਣੀ ਚਾਹੀਦੀ ਹੈ। ਜੈ ਹਿੰਦ, ਜੈ ਜਵਾਨ, ਜੈ ਕਿਸਾਨ। ਇਸ ਦੇ ਨਾਲ ਹੀ ਵਿਸ਼ਾਲ ਨੇ ਇੰਸਟਾਗ੍ਰਾਮ ਤੇ ਲਿਖਿਆ ਕਿ ਜਿਹੜੇ ਲੋਕ ਕੰਗਨਾ ਦੇ ਹੱਕ ਵਿੱਚ ਹਨ ਉਹ ਦੱਸਣ ਕਿ ਉਹ ਕੀ ਕਰਦੇ ਜੇ ਤੁਹਾਡੀ ਮਾਂ ਨੂੰ ਕਿਹਾ ਜਾਂਦਾ ਕਿ ਤੁਹਾਡੀ ਮਾਂ ਸੌ ਰੁਪਈਏ 'ਚ ਉਪਲਬਧ ਹੈ। ਮੈਂ ਦੁਬਾਰਾ ਕਹਿ ਰਿਹਾ, ਜੇ ਜਵਾਨ ਕੁਲਵਿੰਦਰ ਕੌਰ ਨੂੰ ਡਿਊਟੀ ਤੋਂ ਹਟਾਇਆ ਜਾਂਦਾ ਹੈ ਤਾਂ ਉਸ ਨੂੰ ਮੇਰੇ ਨਾਲ ਸੰਪਰਕ ਕਰਵਾਓ, ਮੈਂ ਯਕੀਨੀ ਬਣਾਵਾਂਗਾ ਕਿ ਉਸ ਨੂੰ ਕਿਤੇ ਕੋਈ ਹੋਰ ਨੌਕਰੀ ਮਿਲੇ। ਪਰ ਇੱਥੇ ਜਿਹੜਾ ਬਾਲੀਵੁੱਡ ਵੰਡਿਆ ਹੋਇਆ ਦਿਖਾਈ ਦੇ ਰਿਹਾ ਹੈ। ਮੀਕਾ ਸਿੰਘ ਕੰਗਨਾ ਦੇ ਹੱਕ ਵਿੱਚ ਜਾ ਕੇ ਖੜ ਗਏ ਨੇ। ਕਹਿੰਦੇ ਪੰਜਾਬੀ ਤੇ ਸਿੱਖ ਭਾਈਚਾਰੇ ਵਜੋਂ ਅਸੀਂ ਹਮੇਸ਼ਾ ਸੇਵਾ ਤੇ ਸੁਰੱਖਿਆ ਦੇ ਖੇਤਰ ਵਿੱਚ ਆਪਣੀ ਪਛਾਣ ਬਣਾਈ ਹੈ। ਏਅਰਪੋਰਟ ਤੇ ਕੰਗਨਾ ਰਣੌਤ ਨਾਲ ਜੋ ਹੋਇਆ ਉਹ ਦੁਖਦ ਹੈ। ਕਹਿੰਦੇ ਕਾਂਸਟੇਬਲ ਨੇ ਆਪਣੇ ਨਿੱਜੀ ਗੁੱਸੇ ਕਾਰਨ ਇੱਕ ਯਾਤਰੀ ਤੇ ਹਮਲਾ ਕੀਤਾ, ਭਾਵੇਂ ਕਿ ਉਹ ਸਿਰਫ ਲੋਕਾਂ ਦੀ ਸੁਰੱਖਿਆ ਲਈ ਤਾਇਨਾਤ ਸੀ। ਕਹਿੰਦੇ ਜੇ ਉਹਦੇ ਅੰਦਰ ਇੰਨਾ ਗੁੱਸਾ ਸੀ ਤਾਂ ਉਸ ਨੂੰ ਸਿਵਲ ਡਰੈਸ ਦੇ ਵਿੱਚ ਏਅਰਪੋਰਟ ਦੇ ਬਾਹਰ ਇਹ ਸਭ ਕਰਨਾ ਚਾਹੀਦਾ ਸੀ। ਉਸ ਦੀ ਇਸ ਕਾਰਵਾਈ ਦਾ ਨਤੀਜਾ ਹੋਰ ਪੰਜਾਬੀ ਔਰਤਾਂ ਨੂੰ ਵੀ ਭੁਗਤਣਾ ਪੈ ਸਕਦਾ ਹੈ ਤੇ ਉਸ ਨੂੰ ਨੌਕਰੀ ਤੋਂ ਵੀ ਕੱਢਿਆ ਜਾ ਸਕਦਾ ਹੈ। ਇਸ ਸਾਰੀ ਘਟਨਾ ਦੇ ਦਰਮਿਆਨ ਇੱਕ ਉੱਚ ਅਧਿਕਾਰੀ ਦਾ ਬਿਆਨ ਵੀ ਸਾਹਮਣੇ ਆਇਆ ਹੈ। vinay kajla ਘਟਨਾ ਵਾਲੀ ਥਾਂ ਤੇ ਪਹੁੰਚੇ। ਉਹਨਾਂ ਨੇ ਕਿਹਾ ਕੁਲਵਿੰਦਰ ਕੌਰ ਨੇ ਮਾਫੀ ਮੰਗੀ ਹੈ। ਕਾਜਲਾ ਨੇ ਦਿੱਲੀ ਵਿੱਚ ਕੰਗਨਾ ਰਣੌਤ ਨਾਲ ਵੀ ਮੁਲਾਕਾਤ ਕੀਤੀ ਅਤੇ ਖੁਦ ਵੀ ਘਟਨਾ ਬਾਰੇ ਮਾਫੀ ਮੰਗੀ। ਉਹਨਾਂ ਕਿਹਾ ਕਿ ਰਣੌਤ ਕੁਲਵਿੰਦਰ ਦੇ ਪਰਿਵਾਰਕ ਪਿਛੋਕੜ ਬਾਰੇ ਜਾਣਨਾ ਚਾਹੁੰਦੀ ਸੀ, ਇਹ ਵੀ ਜਾਣਨਾ ਚਾਹੁੰਦੀ ਸੀ ਕਿ ਉਸਨੇ ਕਥਿਤ ਤੌਰ ਤੇ ਥੱਪੜ ਕਿਉਂ ਮਾਰਿਆ। ਉਹਨਾਂ ਦੱਸਿਆ, C I S F ਅਧਿਕਾਰੀ ਨੇ ਦੱਸਿਆ ਕਿ ਕੁਲਵਿੰਦਰ ਨੂੰ ਹਾਲੇ ਗ੍ਰਿਫਤਾਰ ਨਹੀਂ ਕੀਤਾ ਗਿਆ, ਪੁੱਛਗਿੱਛ ਚੱਲ ਰਹੀ ਹੈ ਤੇ ਇਹ ਕਹਿੰਦੇ ਉਸਨੇ ਭਾਵਨਾਤਮਕ ਤੌਰ ਤੇ ਕੀਤਾ ਤੇ ਉਸ ਤੋਂ ਬਾਅਦ ਉਸਨੇ ਸੌਰੀ ਵੀ ਫੀਲ ਕੀਤਾ ਹੈ। ਉਸਦਾ ਪਤੀ ਵੀ C I S F ਦੇ ਵਿੱਚ ਹੈ। ਕਾਜਲਾ ਨੇ ਦੱਸਿਆ ਕਿ ਕੁਲਵਿੰਦਰ ਨੂੰ ਸਰਚ ਏਰੀਏ ਦੇ ਵਿੱਚ ਤਾਇਨਾਤ ਕੀਤਾ ਗਿਆ ਸੀ, ਜਦਕਿ ਰਣੌਤ ਨੇੜਲੇ ਏਰੀਏ ਚੋਂ ਲੰਘ ਰਹੀ ਸੀ। ਕੁਲਵਿੰਦਰ ਕੌਰ ਨੂੰ ਉੱਥੇ ਨਹੀਂ ਹੋਣਾ ਚਾਹੀਦਾ ਸੀ, ਪਰ ਪੰਜਾਬ ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ ਨੂੰ ਜਦੋਂ ਕੰਗਨਾ ਬਾਰੇ ਦੱਸਿਆ ਗਿਆ ਤਾਂ ਇਹ ਘਟਨਾ ਵਾਪਰ ਗਈ। ਉਹਨਾਂ ਦੱਸਿਆ ਕਿ ਸਾਡੇ ਕੋਲ ਏਅਰਪੋਰਟ ਦੇ ਅੰਦਰ ਹੋਣ ਵਾਲੀ ਹਰ ਘਟਨਾ ਦਾ ਡਿਜੀਟਲ ਫੁੱਟਪ੍ਰਿੰਟ ਹੈ, ਸੋ ਜਾਂਚ ਚੱਲ ਰਹੀ ਹੈ, ਪ੍ਰੋਟੋਕੋਲ ਦੀ ਸਮੀਖਿਆ ਵੀ ਅਸੀਂ ਕਰ ਰਹੇ ਹਾਂ, ਦੋ ਤਿੰਨ ਦਿਨਾਂ ਦੇ ਵਿੱਚ ਜਾਂਚ ਪੂਰੀ ਹੋ ਜਾਊਗੀ, ਸਾਰਾ ਕੁਝ ਸਾਹਮਣੇ ਆ ਜਾਊਗਾ।
ਚੰਡੀਗੜ੍ਹ ਮੋਹਾਲੀ ਏਅਰਪੋਰਟ ਤੇ ਕੰਗਨਾ ਰਣੌਤ ਦੇ ਨਾਲ ਥੱਪੜ ਵਾਲਾ ਮਾਮਲਾ ਪੇਸ਼ ਆਇਆ। ਥੱਪੜ C I S F the staff constable ਨੇ ਕੰਗਨਾ ਰਣੌਤ ਦੇ ਮੂੰਹ ਦੇ ਉੱਤੇ ਮਾਰਿਆ, ਜਿਹਦਾ ਨਾਮ ਕੁਲਵਿੰਦਰ ਕੌਰ ਦੱਸਿਆ ਜਾ ਰਿਹਾ ਹੈ। ਜਦੋਂ ਉਹਦੀ ਮਾਤਾ ਦੇ ਨਾਲ ਗੱਲ ਹੋਈ ਤੇ ਉਹਨਾਂ ਦੀ ਮਾਤਾ ਦਾ ਇਹ ਕਹਿਣਾ ਸੀਗਾ ਕਿ ਮੇਰੀ ਬੇਟੀ ਇਹੋ ਜਿਹਾ ਕੰਮ ਨਹੀਂ ਕਰ ਸਕਦੀ। ਯਕੀਨਨ ਕੰਗਨਾ ਵੱਲੋਂ ਸ਼ੁਰੂਆਤ ਹੋਈ ਹੋਏਗੀ, ਇਹਨੇ ਉਹਦੇ ਨਾਲ ਬਦਜ਼ੁਬਾਨੀ ਕੀਤੀ ਹੋਏਗੀ, ਜਿਹਦੀ ਵਜ੍ਹਾ ਤੋਂ ਉਹਨੇ ਇਹ ਥੱਪੜ ਮਾਰਿਆ ਹੈਗਾ ਵਾ। ਮੇਰੀ ਬੇਟੀ ਇਸ ਤਰ੍ਹਾਂ ਦੀ ਨਹੀਂ ਹੈਗੀ, ਮੈਂ ਜਾਣਦੀ ਹਾਂ ਇਸ ਚੀਜ਼ ਤੋਂ। ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੰਗਨਾ ਵੱਲੋਂ ਮੁਸਲਸਲ ਕਿਸਾਨਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਂਦੀਆਂ, ਸਿੱਖਾਂ ਨੂੰ ਲੈ ਕੇ ਉਹਨਾਂ 'ਤੇ ਟਿੱਪਣੀਆਂ ਕੀਤੀਆਂ ਜਾਂਦੀਆਂ, ਸਾਡੀਆਂ ਮਾਵਾਂ ਭੈਣਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਂਦੀਆਂ, ਜਿਹੜੀਆਂ ਕਿ ਨਾਕਾਬਲੇ ਬਰਦਾਸ਼ਤ ਹੈਗੀਆਂ। ਅਤੇ ਅੱਜ ਵੀ ਅਗਰ ਏਅਰਪੋਰਟ ਦੇ ਉੱਤੇ ਕੋਈ ਮਾਮਲਾ ਇਸ ਤਰ੍ਹਾਂ ਦਾ ਹੋਇਆ ਹੈ ਤੇ ਇਹਦੇ ਵਿੱਚ ਕੰਗਣਾ ਨੇ ਪਹਿਲ ਕੀਤੀ ਹੋਏਗੀ। ਕੰਗਣਾ ਨੇ ਆਪਣਾ ਉਹ ਜਿਹੜੀ ਬਦਜ਼ੁਬਾਨੀ ਵਾਲਾ ਉਹਦੇ ਵਿੱਚ ਅਨਸਰ ਮੌਜੂਦ ਹੈਗਾ ਵੈ, ਉਹ ਉਹਨੇ ਕੱਢਿਆ ਹੋਣਾ, ਉਹਨੇ ਸਾੜ ਕੱਢਿਆ ਹੋਣਾ, ਜਿਹਦੀ ਵਜ੍ਹਾ ਤੋਂ ਕੁਲਵਿੰਦਰ ਕੌਰ ਨੇ ਉਹਦੇ ਮੂੰਹ ਦੇ ਉੱਤੇ ਥੱਪੜ ਮਾਰਿਆ ਹੈਗਾ। ਅਸੀਂ ਕੁਲਵਿੰਦਰ ਕੌਰ ਦੇ ਨਾਲ ਹੈਗੇ ਹਾਂ, ਅਸੀਂ ਉਹਦੀ ਫੁੱਲ ਸਪੋਰਟ ਕਰਾਂਗੇ। ਅਸੀਂ ਪੰਜਾਬ ਪੂਰਾ ਉਹਦੇ ਲਈ ਖੜ੍ਹਾ ਹੈ। ਅਸੀਂ ਨੌ ਜੂਨ ਨੂੰ ਅਸੀਂ ਨੌਂ ਜੂਨ ਨੂੰ ਕੁਲਵਿੰਦਰ ਕੌਰ ਵਾਸਤੇ ਇਨਸਾਫ ਮਾਰਚ ਕੱਢਾਂਗੇ ਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਅਜ਼ ਖੁਦ ਨੋਟਿਸ ਲੈਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਕੰਗਣਾ ਨੂੰ ਇਹ ਗੱਲਾਂ ਜ਼ੇਬ ਨਹੀਂ ਦਿੰਦੀਆਂ, ਕਿਉਂਕਿ ਜਿਹੜਾ ਕਲਾਕਾਰ ਹੁੰਦਾ ਉਹ ਰੋਲ ਮਾਡਲ ਹੁੰਦਾ ਹੈ ਤੇ ਹੁਣ ਉਹ ਕਲਾਕਾਰ ਹੋਣ ਦੇ ਨਾਲ ਨਾਲ ਐਮ ਪੀ ਏ ਦੀ ਸੀਟ ਵੀ ਜਿੱਤ ਚੁੱਕੀ ਹੈ, ਮੈਂਬਰ ਪਾਰਲੀਮੈਂਟ ਬਣ ਗਈ ਹੈਗੀ ਹੈ ਤੇ ਉਹਨੂੰ ਇਹ ਸ਼ੋਭਾ ਨਹੀਂ ਦਿੰਦਾ ਹੈਗਾ ਕਿ ਉਹ ਮਿਨੋਰਿਟੀ ਦੇ ਖਿਲਾਫ, ਕਿਉਂਕਿ ਅਸੀਂ ਹਿੰਦੁਸਤਾਨ ਦੇ ਵਿੱਚ ਮਿਨੋਰਿਟੀ 'ਚ ਹਾਂ, ਸਿੱਖ ਮਿਨੋਰਿਟੀ 'ਚ ਹੈਗੇ ਨੇ, ਤੇ ਉਹ ਮਿਨੋਰਿਟੀ ਦੇ ਖਿਲਾਫ ਅਨਾਪ ਸ਼ਨਾਪ ਬਕੇ, ਉਹਨਾਂ ਦੇ ਉੱਤੇ ਮੁਖ਼ਤਲਿਫ ਤਰ੍ਹਾਂ ਦੀਆਂ ਟਿੱਪਣੀਆਂ ਕਰੇ। ਇਹ ਜਿਹੜੀ ਚੀਜ਼ ਹੈ ਇਹ ਉਹਨੂੰ ਸ਼ੋਭਾ ਨਹੀਂ ਦਿੰਦੀ ਹੈਗੀ। ਇਸ ਲਈ ਉਹਦੇ ਉੱਤੇ ਵੀ ਐਨ ਐਸ ਸੀ ਲੱਗਣਾ ਚਾਹੀਦਾ ਵਾ, ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਦਾਲਤ ਨੂੰ ਇਸ ਦਾ ਨੋਟਿਸ ਯਕੀਨਨ ਲੈਣਾ ਚਾਹੀਦਾ ਹੈਗਾ ਵੈ। ਬਲ ਕੁਲਵਿੰਦਰ ਕੌਰ ਦੇ ਭਰਾ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਦਾ ਵੀ ਇਹੀ ਕਹਿਣਾ ਹੈ ਕਿ ਕੁਲਵਿੰਦਰ ਕੌਰ ਇਸ ਤਰ੍ਹਾਂ ਦੀ ਨਹੀਂ ਹੈਗੀ। ਇਹ ਅਗਰ ਕੋਈ ਮਾਮਲਾ ਹੋਇਆ ਹੈ ਤੇ ਇਹਦੀ ਸਰਾਸਰ ਵਜ੍ਹਾ ਜਿਹੜੀ ਹੈ ਉਹ ਕੰਗਣਾ ਰਣੌਤ ਹੀ ਹੈਗੀ ਹੈ। ਫਿਰ ਜਿਹੜੀ ਏਅਰਪੋਰਟ ਦੇ ਉੱਤੇ ਵੀਡੀਓ ਜਿਹੜੀ ਹੈ ਵਾਇਰਲ ਹੋਣ ਡਈ ਹੈਗੀ ਹੈ ਕੰਗਣਾ ਦੀ, ਉਹਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਵੈ ਕਿ ਕੰਗਣਾ ਦੇ ਨਾਲ ਜਿਹੜਾ ਇੱਕ ਉਹਦੀ ਸਿਕਿਉਰਿਟੀ ਦੇ ਵਿੱਚ ਬੰਦਾ ਸ਼ਾਮਲ ਹੈਗਾ ਵੈ, ਉਹ ਕਾਲੇ ਕੱਪੜਿਆਂ 'ਚ ਮਲਬੂਸ ਇੱਕ ਲੜਕੀ ਨੂੰ ਜ਼ੋਰਦਾਰ ਥੱਪੜ ਜੜਦਾ ਹੈਗਾ ਵੈ, ਜਿਹਦੇ ਉੱਤੇ ਇਹ ਸਵਾਲ ਉੱਠਣ ਡਿਆ ਹੈ ਕਿ ਕੰਗਣਾ ਨੂੰ ਜਿਹੜਾ ਥੱਪੜ ਵੱਜਾ, ਜੇ ਉਹਦੀ ਇੰਨੀ ਪੜਚੋਲ ਕੀਤੀ ਜਾਣ ਡਈ ਹੈਗੀ ਹੈ ਤੇ ਇਹ ਵੀ ਤੇ ਕਿਸੇ ਦੀ ਧੀ ਸੀਗੀ, ਭੈਣ ਸੀਗੀ, ਇਹਦੇ ਉੱਤੇ ਥੱਪੜ ਜਿਹੜਾ ਜੜਿਆ ਹੈਗਾ ਵੇ, ਇਹਦਾ ਇਨਸਾਫ ਕੌਣ ਦੇਵੇਗਾ? ਇਹ ਵੀ ਗੱਲ ਦੱਸੀ ਜਾਵੇ। ਪੂਰਾ ਪੰਜਾਬ ਜਿਹੜਾ ਵੈ ਉਹ ਕੁਲਵਿੰਦਰ ਕੌਰ ਦੇ ਨਾਲ ਹੈਗਾ ਵੈ। ਤੇ ਦੋ ਹਜ਼ਾਰ ਵੀਹ ਦੇ ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਮਾਂ ਜੀ, ਅੱਸੀ ਸਾਲਾ ਮਾਂ ਜੀ, ਜਿਹੜੇ ਇੱਕ ਮਹਿੰਦਰ ਕੌਰ ਦੇ ਉੱਤੇ ਕੰਗਣਾ ਨੇ ਟਿੱਪਣੀ ਕੀਤੀ ਸੀ ਔਰ ਉਹਨਾਂ ਨੇ ਕੰਗਣਾ ਦੇ ਖਿਲਾਫ ਕੇਸ ਵੀ ਦਾਇਰ ਕੀਤਾ ਸੀ, ਉਹ ਵੀ ਮੈਦਾਨ ਵਿੱਚ ਆ ਗਏ ਨੇ। ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਇਹਨੂੰ ਇਹ ਜਿਹੜੀ ਸਾਡੇ ਖਿਲਾਫ ਅਨਾਪ ਸ਼ਨਾਪ ਬਕਦੀ ਹੈ, ਇਸ ਵਜ੍ਹਾ ਤੋਂ ਇਹਦੇ ਉੱਤੇ ਥੱਪੜ ਇਹਦੇ ਮੂੰਹ ਤੇ ਮਾਰਿਆ ਗਿਆ ਹੈਗਾ ਵੈ ਔਰ ਉਸ ਬੱਚੀ ਜਿਹੜੀ ਕੁਲਵਿੰਦਰ ਕੌਰ ਹੈ ਉਹਦਾ ਕੋਈ ਕਸੂਰ ਨਹੀਂ ਹੈਗਾ, ਉਹਦਾ ਪਰਿਵਾਰ ਹੈ, ਉਹਦੇ ਉੱਤੇ ਕਿਸੇ ਕਿਸਮ ਦੀ ਕਾਰਵਾਈ ਨਹੀਂ ਕੀਤੀ ਜਾਵੇ। ਅਗਰ ਕੋਈ ਕਾਰਵਾਈ ਕਰਨੀ ਹੈ ਤੇ ਉਹਦੇ ਥਾਂ ਤੇ ਮੇਰੇ ਉੱਤੇ ਕਰ ਲਵੋ, ਮੈਂ ਹਾਜ਼ਰ ਹੈਗੀ ਹਾਂ, ਲੇਕਿਨ ਕੁਲਵਿੰਦਰ ਕੌਰ ਨੂੰ ਛੱਡ ਦਿੱਤਾ ਜਾਵੇ, ਉਹਨੂੰ ਉਹਦੀ ਜਿਹੜੀ ਡਿਊਟੀ ਹੈ ਉਹ ਨਿਭਾਉਣ ਦਿੱਤੀ ਜਾਵੇ। ਤੇ ਪੂਰਾ ਪੰਜਾਬ ਹੁਣ ਜਿਹੜਾ ਵਾ ਕੁਲਵਿੰਦਰ ਕੌਰ ਵਾਸਤੇ ਬਾਹਰ ਨਿਕਲ ਆਇਆ ਵਾ। ਕਿਸਾਨ ਜਥੇਬੰਦੀਆਂ ਨੇ ਵੀ ਐਲਾਨ ਕਰ ਦਿੱਤੇ ਹੈਗੇ ਆ, ਮੁਖ਼ਤਲਿਫ ਲੀਡਰਾਂ ਵੱਲੋਂ ਵੀ ਇਹ ਜਿਹੜੇ ਐਲਾਨਾਤ ਕੀਤੇ ਗਏ ਆ ਕਿ ਨੌਂ ਜੂਨ ਨੂੰ ਇਨਸਾਫ ਮਾਰਚ ਕੱਢਿਆ ਜਾਏਗਾ ਔਰ ਕੁਲਵਿੰਦਰ ਕੌਰ ਦੇ ਨਾਲ ਜ਼ਿਆਦਤੀ ਨਹੀਂ ਹੋਣ ਦਿੱਤੀ ਜਾਏਗੀ। ਫਿਰ ਵਿਦੇਸ਼ਾਂ ਵੱਲੋਂ ਵੀ ਹੁਣ ਪੈਗਾਮਾਤ ਆਉਣ ਲੱਗ ਪਏ ਨੇ। ਇੱਕ ਸਿੱਖ ਵੀਰ ਨੇ ਕੁਲਵਿੰਦਰ ਕੌਰ ਨੂੰ ਪੰਜ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਹੈ ਔਰ ਉਹਨੇ ਕਿਹਾ ਹੈ ਕਿ ਇਹਨੇ ਬਿਲਕੁਲ ਥੱਪੜ ਮਾਰ ਕੇ ਇਹਨੂੰ ਇਹਦੀ ਔਕਾਤ ਯਾਦ ਕਰਾਈ ਹੈਗੀ, ਇਹਨੂੰ ਦੱਸਿਆ ਹੈ ਕਿ ਅਸੀਂ ਅਣਖੀ ਖੂਨ ਹੈ, ਅਸੀਂ ਪੰਜਾਬੀ ਹੈਗੇ ਹਾਂ, ਅਸੀਂ ਟਕੇ ਟਕੇ ਤੇ ਵਿਕਣੇ ਵਾਲੇ ਨਹੀਂ ਹੈਗੇ। ਜੇ ਕੋਈ ਸਾਡੇ ਨਾਲ ਹਮਕੂ ਤੁਮਕੂ ਕਰਦਾ ਹੈ ਤੇ ਅਸੀਂ ਉਹਦੇ ਅੱਗੇ ਖੜੇ ਹੋ ਜਾਂਦੇ ਹਾਂ, ਹਰ ਚੀਜ਼ ਦਾਅ 'ਤੇ ਲਾ ਦਿੰਦੇ ਹਾਂ। ਤੇ ਕੁਲਵਿੰਦਰ ਕੌਰ ਤੂੰ ਪਰੇਸ਼ਾਨ ਨਹੀਂ ਹੋਣਾ, ਅਸੀਂ ਤੇਰੇ ਨਾਲ ਹੈਗੇ ਹਾਂ, ਤੇਰੇ ਉੱਤੇ ਅਸੀਂ ਆਂਚ ਨਹੀਂ ਆਉਣ ਦਾਂਗੇ। ਔਰ ਉਹਨਾਂ ਨੇ ਖੁਸ਼ ਹੋ ਕੇ ਪੰਜ ਲੱਖ ਰੁਪਏ ਦਾ ਇਨਾਮ ਦਿੱਤਾ ਹੈਗਾ ਵਾ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਤੁਸੀਂ ਕੀ ਰਾਏ ਰੱਖਦੇ ਹੋ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।